ਜਦੋਂ ਅਸੀਂ ਥੱਕ ਜਾਂਦੇ ਆ, ਟੁੱਟ ਜਾਂਦੇ ਹਾਂ, ਅਸੀਂ ਕਹਿੰਦੇ ਯਾਰ ਚਾਹ ਦਾ ਕੱਪ ਪਿਲਾ ਇੱਕ। ਚਾਹ ਦਾ ਕੱਪ ਪੀਣ ਸਾਰ ਹੁੰਦਾ ਕੀ ਆ, ਅਸੀਂ ਇਨਸਟੈਂਟ ਇੱਕ ਸ਼ੂਗਰ ਲੈ ਲੈਂਦੇ ਆ ਜਿਹੜਾ ਕਿ ਰਿਫਾਈਨਡ ਹੁੰਦੀ ਹੈ, ਸਾਡੀ ਬਾਡੀ ਦੇ ਵਿੱਚ ਫਟਾਫਟ ਬਲੱਡ 'ਚ ਚਲੀ ਜਾਂਦੀ ਹੈ ਤੇ ਸਾਨੂੰ ਇੱਕ ਕਿੱਕ ਮਹਿਸੂਸ ਹੁੰਦੀ ਹੈ, ਸਾਨੂੰ ਫਟਾਫਟ ਸਾਨੂੰ ਥਕਾਵਟ ਦੂਰ ਹੁੰਦੀ ਲੱਗਦੀ ਹੈ। ਸਾਡੇ ਆਮ ਲੋਕਾਂ ਦੇ ਮਨਾਂ 'ਚ ਇਹ ਧਾਰਨਾ ਹੈ ਕਿ ਦੰਦ ਸਿਰਫ ਤੇ ਸਿਰਫ ਮਿੱਠਾ ਖਾਣ ਨਾਲ ਹੁੰਦੇ ਨੇ। ਪ੍ਰੋਟੀਨ ਦਾ ਮਤਲਬ, ਪ੍ਰੋਟੀਨ ਦਾ ਤੁਸੀਂ ਸਮਝ ਗਏ ਹੋਣੇ, ਅੱਜ ਕੱਲ੍ਹ ਬਹੁਤ ਕਾਮਨ ਹੈ, ਵੇ ਪ੍ਰੋਟੀਨ ਲੋਕੀ ਲੈਂਦੇ ਆ, ਜਿਹੜਾ ਜਿਮ 'ਚ ਜਾਂਦੇ ਪ੍ਰੋਟੀਨ ਦੇ ਸਕੂਪ ਲੈਂਦੇ ਹੈਗੇ ਆ। ਕਾਰਬੋਹਾਈਡਰੇਟਸ ਉਹ ਚੀਜ਼ ਹੈ ਜਿਹੜੀ ਤੁਹਾਡੀ ਬਾਡੀ ਨੂੰ ਫਿਊਲ ਦਿੰਦੀ ਹੈ। ਸਾਡੀ ਜਿਵੇਂ ਗੱਡੀ 'ਚ ਪੈਟਰੋਲ ਪੈਂਦਾ, ਇਦਾਂ ਹੀ ਅਸੀਂ ਕਾਰਬੋਹਾਈਡਰੇਟ ਤੇ ਚੱਲਦੇ ਹਾਂ ਮੇਨਲੀ। ਬੇਸਿਕਲੀ ਤੁਸੀਂ ਕੁਝ ਵੀ ਲਓਗੇ ਕਾਰਬੋਹਾਈਡਰੇਟ, ਉਹਨੇ ਤੁਹਾਡੀ ਬਾਡੀ ਦੇ ਅੰਦਰ ਜਾ ਕੇ ਡਾਈਜੈਸਟ ਹੋ ਕੇ ਸ਼ੂਗਰ ਹੀ ਬਣਾਉਣੀ ਹੈ। ਜੇ ਕੋਈ ਬੈਡ ਫੂਡ ਹੈ ਤੁਹਾਡੇ ਦੰਦਾਂ ਦੇ ਲਈ, ਤੁਹਾਡੇ ਦੰਦਾਂ ਨੂੰ ਖਰਾਬ ਕਰਨ ਦੇ ਲਈ, ਤਾਂ ਸਭ ਤੋਂ ਵੱਧ ਜੇ ਕੋਈ ਹੈ ਤਾਂ ਉਹ ਹੈਗੇ ਆ ਜਿਹੜੇ ਲੇਜ਼ ਨੇ, ਜਿਹੜੇ ਚਿਪਸ ਨੇ, ਪੋਟੈਟੋ ਚਿਪਸ ਨੇ, ਕਿਉਂਕਿ ਟੋਟਲੀ ਕਾਰਬੋਹਾਈਡਰੇਟ ਦੇ ਬਣੇ ਹੁੰਦੇ ਆ, ਉੱਤੋਂ ਇਹਦੇ 'ਚ ਫੈਟ ਬਹੁਤ ਜ਼ਿਆਦਾ ਹੁੰਦਾ ਹੈ। ਇਹ ਉਹ ਸ਼ੂਗਰ ਹੈ, ਇਹ ਤੁਹਾਡੇ ਦੰਦਾਂ 'ਚ ਫਸ ਗਈ। ਹੁਣ ਇਹ ਜਿੱਥੇ ਵੀ ਸ਼ੂਗਰ ਹੋਏਗੀ ਉਹਨੂੰ ਖਾਣ ਵਾਸਤੇ ਬੈਕਟੀਰੀਆਜ਼ ਆਉਣਗੇ ਹੀ ਆਉਣਗੇ। ਹੁਣ ਉਹ ਸ਼ੂਗਰ ਜਿਹੜੀ ਉੱਥੇ ਤੁਹਾਡੇ ਲੇਜ਼ ਦੇ ਰੂਪ 'ਚ ਪਈ ਹੈ, ਉਹਨੂੰ ਖਾਣ ਵਾਸਤੇ ਹੁਣ ਬੈਕਟੀਰੀਆ ਉੱਥੇ ਆ ਗਏ, ਉਹਨੂੰ ਖਾਣਗੇ। ਜਿੱਦਾਂ ਹੀ ਉਹਨੂੰ ਖਾਣਗੇ, ਉੱਥੇ ਉਹ ਉਹਨੂੰ ਐਸਿਡ 'ਚ ਕਨਵਰਟ ਕਰ ਦਿੰਦੇ ਆ, ਜਾਂ ਐਂ ਕਹਿ ਲਓ ਉਹ ਉਹ ਵਾਲੇ ਲੇਜ਼ ਖਾ ਕੇ ਉੱਥੇ ਐਸਿਡ ਦੀ ਉਲਟੀ ਕਰ ਦਿੰਦੇ ਆ। ਹੁਣ ਉਹ ਜਦੋਂ ਅਮਰੂਦ ਦਾ ਦਾਣਾ ਉੱਥੋਂ ਨਿਕਲੇਗਾ, ਤੁਸੀਂ ਟੁੱਥਪਿਕ ਨਾਲ ਕੱਢਦੇ ਹੋ, ਅਚਾਨਕ ਸਾਨੂੰ ਮਰੀਜ਼ ਆ ਕਹਿਣਗੇ ਮੈਂ ਖਾਣਾ ਖਾ ਰਿਹਾ ਸੀ, ਅਚਾਨਕ ਹੀ ਦੰਦ ਟੁੱਟ ਗਿਆ, ਅਮਰੂਦ ਦਾ ਦਾਣਾ ਫਸ ਗਿਆ। ਹੁਣ ਜਦੋਂ ਤੁਸੀਂ ਉਹਨੂੰ ਕੱਢਦੇ ਹੋ, ਉੱਥੇ ਇੱਕ ਬਹੁਤ ਵੱਡਾ ਟੋਆ ਬਣ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ doctor Kuldeep Singh, Deep Dental Care Patiala ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਕਾਮਨ ਸਵਾਲ ਦੀ। ਮੈਂ ਆਪਣੇ ਮਰੀਜ਼ਾਂ ਨੂੰ ਜਦੋਂ ਮਿਲਦਾ ਤਾਂ ਉਹ ਅਕਸਰ ਹੀ ਸਾਨੂੰ ਇਹ ਗੱਲ ਕਹਿੰਦੇ ਨੇ ਕਿ ਡਾਕਟਰ ਸਾਹਿਬ, ਅਸੀਂ ਤਾਂ ਮਿੱਠਾ ਵੀ ਨਹੀਂ ਖਾਂਦੇ, ਅਸੀਂ ਤਾਂ ਮਿੱਠਾ ਪਿਛਲੇ ਇੰਨੇ ਸਾਲਾਂ ਤੋਂ ਤਿਆਗਿਆ ਹੋਇਆ, ਫਿਰ ਸਾਡੇ ਦੰਦ ਕਿੱਦਾਂ ਖਰਾਬ ਹੋ ਗਏ? ਸੋ ਸਾਡੇ ਆਮ ਲੋਕਾਂ ਦੇ ਮਨਾਂ 'ਚ ਇਹ ਧਾਰਨਾ ਹੈ ਕਿ ਦੰਦ ਸਿਰਫ ਤੇ ਸਿਰਫ ਮਿੱਠਾ ਖਾਣ ਨਾਲ ਹੁੰਦੇ ਨੇ। ਕਿਤੇ ਨਾ ਕਿਤੇ ਇਹ ਗੱਲ ਠੀਕ ਹੈ, ਹੁੰਦੇ ਮਿੱਠੇ ਨਾਲ ਹੀ ਨੇ ਖਰਾਬ, ਪਰ ਮਿੱਠੇ ਦਾ ਮਤਲਬ ਇਹ ਨਹੀਂ ਵੀ ਸਿਰਫ ਚੀਨੀ 'ਚ ਹੀ ਮਿੱਠਾ ਹੈ, ਜੇ ਤੁਸੀਂ ਲੱਡੂ ਖਾ ਲਿਆ ਉਹਦੇ 'ਚ ਹੀ ਮਿੱਠਾ ਹੈ। ਮਿਠਾਸ ਤਾਂ ਮਤਲਬ ਜੇ ਅਸੀਂ ਇਹਨੂੰ ਖੋਲ ਕੇ ਸਮਝੀਏ, ਜਿਹੜਾ ਸਾਡਾ ਖਾਣਾ ਹੁੰਦਾ ਹੈ ਇਹ ਮੇਨਲੀ ਤਿੰਨ ਕੰਪੋਨੈਂਟਸ ਦਾ ਬਣਿਆ ਹੁੰਦਾ ਹੈ। ਉਹਦੇ 'ਚ ਕਾਰਬੋਹਾਈਡਰੇਟਸ ਹੁੰਦੇ ਆ, ਉਹਦੇ 'ਚ ਤੁਹਾਡੀਆਂ ਫੈਟਸ ਹੁੰਦੀਆਂ ਨੇ, ਉਹਦੇ 'ਚ ਤੁਹਾਡੇ ਪ੍ਰੋਟੀਨਸ ਹੁੰਦੇ ਆ, ਤੇ ਚੌਥਾ ਉਹਦੇ 'ਚ ਜੋ ਆਪਣੇ ਫਾਈਬਰਸ ਹੁੰਦੇ ਆ। ਪ੍ਰੋਟੀਨ ਦਾ ਮਤਲਬ, ਪ੍ਰੋਟੀਨ ਦਾ ਤੁਸੀਂ ਸਮਝ ਗਏ ਹੋਣੇ, ਅੱਜ ਕੱਲ੍ਹ ਬਹੁਤ ਕਾਮਨ ਹੈ, ਵੇ ਪ੍ਰੋਟੀਨ ਲੋਕੀ ਲੈਂਦੇ ਆ, ਜਿਹੜਾ ਜਿਮ 'ਚ ਜਾਂਦੇ ਪ੍ਰੋਟੀਨ ਦੇ ਸਕੂਪ ਲੈਂਦੇ ਹੈਗੇ ਆ, ਉਹੀ ਪ੍ਰੋਟੀਨ ਹੁੰਦੀ ਹੈ। ਪ੍ਰੋਟੀਨ ਦਾ ਮਕਸਦ ਸਾਡੇ ਸਰੀਰ ਦੇ ਵਿੱਚ ਹੁੰਦਾ ਕਿ ਤੁਹਾਡੇ ਜਿਹੜੇ ਮਸਲ ਨੇ, ਜਿੰਨੇ ਵੀ ਮਸਲ ਦਾ ਮਤਲਬ ਸਿਰਫ ਬਾਈਸੈਪਸ ਹੀ ਨਹੀਂ, ਤੁਹਾਡੇ ਸਰੀਰ ਦੇ ਜਿੰਨੇ ਵੀ ਅੰਗ ਨੇ, ਜੋ ਸਾਡੇ ਗੋਡੇ ਹੋ ਗਏ, ਮੋਢੇ ਹੋ ਗਏ, ਜਿੰਨੇ ਅਸੀਂ ਹੱਥ ਹਿਲਾਉਂਦੇ ਆ, ਇਹ ਤੁਹਾਡੇ ਮਸਲਸ ਕਰਕੇ ਹਿੱਲਦੇ ਆ।
ਸੋ ਇਹ ਮਸਲਸ ਨੂੰ ਕੰਮ ਕਰਨ ਲਈ, ਜਦੋਂ ਤੁਸੀਂ ਕੰਮ ਕਰਦੇ ਹੋ ਤੇ ਥੱਕਦੇ ਨੇ, ਟੁੱਟਦੇ ਨੇ, ਰਾਤ ਨੂੰ ਰਿਪੇਅਰ ਹੋਣ ਲਈ ਇਹਨਾਂ ਨੂੰ ਪ੍ਰੋਟੀਨ ਦੀ ਲੋੜ ਹੁੰਦੀ ਹੈ, ਕਿਉਂਕਿ ਪ੍ਰੋਟੀਨ ਦੇ ਬਣੇ ਹੁੰਦੇ ਆ ਮਸਲਸ। ਤਾਂ ਉਹ ਖਾਣੇ 'ਚ ਤੁਹਾਡੇ ਪ੍ਰੋਟੀਨ ਹੋ ਗਈ, ਜਿਹੜੀ ਕਿ ਸਾਨੂੰ ਜ਼ਰੂਰੀ ਚਾਹੀਦੀ ਹੈਗੀ ਆ। ਨੰਬਰ 2 ਤੇ ਤੁਹਾਡੇ ਫੈਟਸ ਹੋ ਗਏ। ਫੈਟਸ ਨੇ ਜਿਹੜੇ ਤੁਹਾਡੇ ਹਾਰਮੋਨਸ ਬਣਾਉਂਦੇ ਆ, ਹੋਰ ਚੀਜ਼ਾਂ ਕਰਦੇ ਆ। ਤੀਸਰੇ ਨੰਬਰ ਤੇ ਆ ਗਏ ਸਾਡੇ ਕਾਰਬੋਹਾਈਡਰੇਟਸ। ਕਾਰਬੋਹਾਈਡਰੇਟਸ ਉਹ ਚੀਜ਼ ਹੈ ਜਿਹੜੀ ਤੁਹਾਡੀ ਬਾਡੀ ਨੂੰ ਫਿਊਲ ਦਿੰਦੀ ਹੈ। ਸਾਡੀ ਜਿਵੇਂ ਗੱਡੀ 'ਚ ਪੈਟਰੋਲ ਪੈਂਦਾ, ਇਦਾਂ ਹੀ ਅਸੀਂ ਕਾਰਬੋਹਾਈਡਰੇਟ ਤੇ ਚੱਲਦੇ ਹਾਂ ਮੇਨਲੀ। ਬੇਸਿਕਲੀ ਤੁਸੀਂ ਕੁਝ ਵੀ ਲਓਗੇ ਕਾਰਬੋਹਾਈਡਰੇਟ, ਉਹਨੇ ਤੁਹਾਡੀ ਬਾਡੀ ਦੇ ਅੰਦਰ ਜਾ ਕੇ ਡਾਈਜੈਸਟ ਹੋ ਕੇ ਸ਼ੂਗਰ ਹੀ ਬਣਾਉਣੀ ਹੈ। ਜਦੋਂ ਅਸੀਂ ਥੱਕ ਜਾਂਦੇ ਆ, ਟੁੱਟ ਜਾਂਦੇ ਹਾਂ, ਅਸੀਂ ਕਹਿੰਦੇ ਯਾਰ ਚਾਹ ਦਾ ਕੱਪ ਪਿਲਾ ਇੱਕ। ਚਾਹ ਦਾ ਕੱਪ ਪੀਣ ਸਾਰ ਹੁੰਦਾ ਕੀ ਆ? ਅਸੀਂ ਇਨਸਟੈਂਟ ਇੱਕ ਸ਼ੂਗਰ ਲੈ ਲੈਂਦੇ ਆ, ਜਿਹੜਾ ਕਿ ਰਿਫਾਈਨਡ ਹੁੰਦੀ ਹੈ, ਸਾਡੀ ਬਾਡੀ ਦੇ ਵਿੱਚ ਫਟਾਫਟ ਬਲੱਡ 'ਚ ਚਲੀ ਜਾਂਦੀ ਹੈ ਤੇ ਸਾਨੂੰ ਇੱਕ ਕਿੱਕ ਮਹਿਸੂਸ ਹੁੰਦੀ ਹੈ, ਸਾਨੂੰ ਫਟਾਫਟ ਸਾਨੂੰ ਥਕਾਵਟ ਦੂਰ ਹੁੰਦੀ ਲੱਗਦੀ ਹੈ। ਸੋ ਜਿਵੇਂ ਹੁਣ ਇਹ ਜਿਹੜੀ ਮਿੱਥ ਹੈ, ਬਣਿਆ ਕਿੱਦਾਂ ਕਿ ਲੱਡੂ ਖਾਂਦਾ ਸੀਗਾ ਜੀ, ਲੱਡੂ ਤਾਂ ਫੇਰ ਵੀ ਚਲੋ ਕੁਰਲਾ ਕਰਕੇ ਨਿਕਲ ਜਾਂਦੇ ਆ, ਪਰ ਜ਼ਿਆਦਾ ਸਮੱਸਿਆਵਾਂ ਨੇ ਜਿਹੜੀਆਂ ਸਾਡੀਆਂ ਚਾਕਲੇਟਸ ਹੋ ਗਈਆਂ, ਜਿਹੜੀਆਂ ਟੌਫੀਜ਼ ਹੋ ਗਈਆਂ, ਚਿਊਇੰਗਮਸ ਹੋ ਗਈਆਂ, ਆਪਣਾ ਸਟਿੱਕੀ ਫੂਡਸ ਹੋ ਗਏ, ਤੁਹਾਡੇ ਲੇਜ਼ ਹੋ ਗਏ। ਸਭ ਤੋਂ ਜੇ ਕੋਈ ਬੈਡ ਫੂਡ ਹੈ ਤੁਹਾਡੇ ਦੰਦਾਂ ਦੇ ਲਈ, ਤੁਹਾਡੇ ਦੰਦਾਂ ਨੂੰ ਖਰਾਬ ਕਰਨ ਦੇ ਲਈ, ਤਾਂ ਸਭ ਤੋਂ ਵੱਧ ਜੇ ਕੋਈ ਹੈ ਤਾਂ ਉਹ ਹੈਗੇ ਆ ਜਿਹੜੇ ਲੇਜ਼ ਨੇ, ਜਿਹੜੇ ਚਿਪਸ ਨੇ, ਪੋਟੈਟੋ ਚਿਪਸ ਨੇ, ਕਿਉਂਕਿ ਟੋਟਲੀ ਕਾਰਬੋਹਾਈਡਰੇਟ ਦੇ ਬਣੇ ਹੁੰਦੇ ਆ, ਉੱਤੋਂ ਇਹਦੇ 'ਚ ਫੈਟ ਬਹੁਤ ਜ਼ਿਆਦਾ ਹੁੰਦਾ ਹੈ। ਇਹ ਜਿਹੜੇ ਤੁਹਾਡੇ ਦੰਦਾਂ ਦੇ ਸਟਰਕਚਰ ਹੁੰਦੇ ਨੇ, ਉਹ ਇਸ ਤਰ੍ਹਾਂ ਕਰਕੇ ਹੁੰਦੇ ਨੇ, ਇਹਨੂੰ ਫਿਸ਼ਰ ਕਹਿੰਦੇ ਨੇ। ਦੋ ਦੰਦਾਂ ਦੇ ਸਾਈਡ ਤੇ ਕਸਪ, ਉਸ ਤੋਂ ਬਾਅਦ ਜਦੋਂ ਇਦਾਂ ਮਿਲਦਾ, ਇਹਨੂੰ ਫਿਸ਼ਰ ਕਹਿੰਦੇ ਨੇ। ਇਹ ਜਿਹੜਾ ਵੀ ਬਣ ਜਾਂਦਾ, ਇੱਥੇ ਤੁਹਾਡੇ ਜਿਹੜੇ ਚਿਪਸ ਨੇ ਉਹ ਫਸ ਜਾਂਦੇ ਨੇ, ਉਹ ਕੰਪਰੈਸ ਹੁੰਦੇ ਰਹਿੰਦੇ ਨੇ, ਇੱਕ ਦੋ ਇੱਕ ਇੱਕ ਦੋ। ਉਹ ਤੁਸੀਂ ਜਿੰਨਾ ਮਰਜ਼ੀ ਸਾਫ਼ ਕਰ ਲਓ, ਈਵਨ ਬ੍ਰਸ਼ਿੰਗ ਵੀ ਬਹੁਤ ਢੰਗ ਨਾਲ ਕਰਨੀ ਪੈਂਦੀ ਹੈ, ਤਾਂ ਜਾ ਕੇ ਤੁਹਾਡੇ ਲੇਜ਼ ਤੁਹਾਡੇ ਦੰਦਾਂ ਚੋਂ ਨਿਕਲਦੇ ਆ, ਨਹੀਂ ਤਾਂ ਨਹੀਂ ਨਿਕਲਦੇ। ਸੋ ਉਹ ਸਿੰਪਲ ਮਿੱਠਾ ਨਹੀਂ, ਇਹ ਵੀ ਮਿੱਠਾ ਹੈ। ਇਹ ਜਿਹੜੀ ਚੀਜ਼ ਉੱਥੇ ਫਸ ਗਈ, ਇਹ ਉਹ ਸ਼ੂਗਰ ਹੈ, ਇਹ ਤੁਹਾਡੇ ਦੰਦਾਂ 'ਚ ਫਸ ਗਈ। ਹੁਣ ਇਹ ਜਿੱਥੇ ਵੀ ਸ਼ੂਗਰ ਹੋਏਗੀ, ਉਹਨੂੰ ਖਾਣ ਵਾਸਤੇ ਬੈਕਟੀਰੀਆਜ਼ ਆਉਣਗੇ ਹੀ ਆਉਣਗੇ। ਹੁਣ ਉਹ ਸ਼ੂਗਰ ਜਿਹੜੀ ਉੱਥੇ ਤੁਹਾਡੇ ਲੇਜ਼ ਦੇ ਰੂਪ 'ਚ ਪਈ ਹੈ, ਉਹਨੂੰ ਖਾਣ ਵਾਸਤੇ ਹੁਣ ਬੈਕਟੀਰੀਆ ਉੱਥੇ ਆ ਗਏ, ਉਹਨੂੰ ਖਾਣਗੇ। ਜਿੱਦਾਂ ਹੀ ਉਹਨੂੰ ਖਾਣਗੇ, ਉੱਥੇ ਉਹ ਉਹਨੂੰ ਐਸਿਡ 'ਚ ਕਨਵਰਟ ਕਰ ਦਿੰਦੇ ਆ, ਜਾਂ ਐਂ ਕਹਿ ਲਓ ਉਹ ਉਹ ਵਾਲੇ ਲੇਜ਼ ਖਾ ਕੇ ਉੱਥੇ ਐਸਿਡ ਦੀ ਉਲਟੀ ਕਰ ਦਿੰਦੇ ਆ। ਉਹੀ ਐਸਿਡ ਹੁਣ ਤੁਹਾਡੇ ਦੰਦਾਂ ਦੇ ਉੱਪਰ ਆ ਕੇ ਡਿੱਗ ਪਿਆ। ਜਿਹੜੇ ਸਾਡੇ ਦੰਦਾਂ ਦੀ ਪਰਤ ਹੁੰਦੀ ਹੈ, ਇਹ ਹਾਈਡਰੋਕਸੀ ਐਪੇਟਾਈਟ ਦੀ ਬਣੀ ਹੁੰਦੀ ਹੈ।
ਕੈਲਸ਼ੀਅਮ ਦੀ ਬਣੀ ਹੁੰਦੀ ਹੈ। ਕੈਲਸ਼ੀਅਮ ਹਾਈਡਰੋਕਸੀ ਐਪੇਟਾਈਟ ਕਰਕੇ ਇੱਕ ਕੈਮੀਕਲ ਹੁੰਦਾ ਜਿਹਦੀ ਇਹ ਬਣਦੀ ਹੈਗੀ ਕੰਪੋਜੀਸ਼ਨ ਹੈ ਇਹਦੀ। ਜਿੱਦਾਂ ਹੀ ਉੱਥੇ ਐਸਿਡ ਗਿਰਦਾ ਰਹਿੰਦਾ, ਉਹਦੇ ਚ ਹੁੰਦਾ ਕੀ ਹੈ, ਕੈਲਸ਼ੀਅਮ ਲੀਚ ਆਊਟ ਹੋ ਜਾਂਦਾ, ਕੈਲਸ਼ੀਅਮ ਬਾਹਰ ਆ ਜਾਂਦਾ। ਉਹ ਜਿਹੜੀ ਉੱਪਰਲੀ ਸਖਤ ਪਰਤ ਹੁੰਦੀ ਹੈ ਐਨਾਮਲ ਦੀ, ਉਹ ਬਹੁਤ ਸੌਫਟ ਹੋ ਜਾਂਦੀ ਹੈ, ਸੌਫਟ ਹੋ ਜਾਂਦੀ ਹੈ। ਹੁਣ ਕੀ, ਇੱਕ ਦਿਨ ਤੁਸੀਂ ਕਦੇ ਨਾ ਕਦੇ ਕੋਈ ਸਖਤ ਚੀਜ਼ ਖਾਧੀ, ਅਮਰੂਦ ਦਾ ਦਾਣਾ ਖਾਧਾ, ਉਹ ਜਿਹੜੀ ਸੌਫਟ ਹੋ ਗਈ ਹੈ, ਜਿਹਨੂੰ ਅਸੀਂ ਪੰਜਾਬੀ ਚ ਕਹਿ ਦਿੰਦੇ ਕਿ ਬੋਦਾ ਹੋ ਗਿਆ, ਉਹ ਉਹਦੇ ਚ ਫਸ ਜਾਂਦਾ ਹੈ। ਅਮਰੂਦ ਦਾ ਦਾਣਾ ਅਚਾਨਕ ਦੰਦ ਦੇ ਅੰਦਰ ਚਲਾ ਜਾਂਦਾ ਉਹ ਸੌਫਟ ਜਗ੍ਹਾ 'ਚ। ਹੁਣ ਉਹ ਜਦੋਂ ਅਮਰੂਦ ਦਾ ਦਾਣਾ ਉੱਥੋਂ ਨਿਕਲੇਗਾ, ਤੁਸੀਂ ਟੁੱਥਪਿਕ ਨਾਲ ਕੱਢਦੇ ਹੋ, ਅਚਾਨਕ ਸਾਨੂੰ ਮਰੀਜ਼ ਆ ਕਹਿੰਦੇ ਕਿ ਮੈਂ ਖਾਣਾ ਖਾ ਰਿਹਾ ਸੀ, ਅਚਾਨਕ ਹੀ ਦੰਦ ਟੁੱਟ ਗਿਆ, ਅਮਰੂਦ ਦਾ ਦਾਣਾ ਫਸ ਗਿਆ। ਹੁਣ ਜਦੋਂ ਤੁਸੀਂ ਉਹਨੂੰ ਕੱਢਦੇ ਹੋ, ਉੱਥੇ ਇੱਕ ਬਹੁਤ ਵੱਡਾ ਟੋਆ ਬਣ ਜਾਂਦਾ ਹੈ। ਉਹ ਟੋਏ ਨੂੰ ਅਸੀਂ ਕੈਵਿਟੀ ਕਹਿ ਦਿੰਦੇ ਆ। ਉਸ ਕੈਵਿਟੀ 'ਚ ਹੁਣ ਹੋਰ ਖਾਣਾ ਫਸੇਗਾ, ਹੋਰ ਖਾਣਾ ਫਸੇਗਾ, ਤਾਂ ਹੋਰ ਬੈਕਟੀਰੀਆਜ਼ ਆਉਣਗੇ, ਇੱਥੋਂ ਤੁਹਾਡੇ ਦੰਦ ਦਾ ਖਾਤਮਾ ਸ਼ੁਰੂ ਹੋ ਜਾਂਦਾ ਹੈ। ਸੋ ਸਿੰਪਲ ਚਾਹ ਵਾਲਾ ਮਿੱਠਾ ਹੀ ਨਹੀਂ, ਮੈਂ ਨਹੀਂ ਕਹਿੰਦਾ ਕਿ ਮਿੱਠਾ ਖਾਓ। ਮਿੱਠਾ ਜੇ ਕੋਈ ਮੇਰੇ ਵਾਂਗੂ ਕਿਸੇ ਦਾ ਵਜਨ ਥੋੜਾ ਬਹੁਤ ਵੱਧਦਾ ਤਾਂ ਉਹਨੂੰ ਕੰਟਰੋਲ ਵੀ ਕਰ ਲੈਣਾ ਚਾਹੀਦਾ, ਬਟ ਇਕੱਲੇ ਨਾਰਮਲ ਮਿੱਠੇ ਨਾਲ ਇਹ ਪ੍ਰੋਬਲਮ ਨਹੀਂ ਆਉਂਦੀ। ਸੋ ਜਿਹੜੇ ਅਲੱਗ ਰੂਪ ਚ ਘਾਤਕ ਸਾਡੇ ਲਈ ਸਿੱਧ ਹੋ ਰਹੇ ਨੇ, ਜਿਨ੍ਹਾਂ ਨੂੰ ਅਸੀਂ ਜਿਵੇਂ ਤੁਹਾਨੂੰ ਦੱਸਿਆ ਲੇਜ਼ ਹੋ ਗਏ ਜਾਂ ਬਿਸਕਟਸ ਹੋ ਗਏ, ਇਹ ਚੀਜ਼ਾਂ ਤੋਂ ਸਾਨੂੰ ਬਚਾਅ ਕਰਨਾ ਚਾਹੀਦਾ ਹੈ। ਧੰਨਵਾਦ।